ਪੰਜਾਬ ਨੂੰ ਅੱਜ ਆਖਿਰਕਾਰ ਆਫਤ ਪ੍ਰਭਾਵਿਤ ਸੂਬਾ ਜਿਹੜਾ ਉਹ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਚੌਕਸੀਆਂ ਹੋਰ ਜ਼ਿਆਦਾ ਵਧਾਉਣ ਦੀ ਜ਼ਰੂਰਤ ਹੈ। ਸੱਤ ਸਤੰਬਰ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ।
ਜਿਹੜੇ ਤੇਈ ਦੇ ਤੇਈ ਜ਼ਿਲ੍ਹੇ ਆ, ਉਹਨਾਂ ਨੂੰ ਆਫਤ ਪ੍ਰਬੰਧਨ ਜਿਹੜਾ ਐਕਟ ਹੈ ਉਹ ਉਹਦੇ ਅਧੀਨ ਲੈ ਲਿਆ ਗਿਆ। ਉਹਦੇ ਨਾਲ ਇੱਕ ਵਿਸ਼ੇਸ਼ ਸ਼ਕਤੀਆਂ ਜਿਹੜੀਆਂ ਹੈਗੀਆਂ ਉਹ ਜ਼ਿਲ੍ਹਾ ਜਿਹੜੇ ਡਿਪਟੀ ਕਮਿਸ਼ਨਰ ਆ ਉਹਨਾਂ ਕੋਲ ਚਲੀਆਂ ਜਾਂਦੀਆਂ।
ਜੀ
ਸਾਰੇ ਜਿਹੜੇ ਡੈਮ ਹੈ, ਸਥਿਤੀ ਇਹ ਹੈ ਜਿੱਦਾਂ ਆਪਾਂ ਗੱਲ ਕਰਦੇ ਹਾਂ, ਜਿੱਦਾਂ ਬਾਰਿਸ਼ ਗੱਲ ਕਰਦਿਆਂ ਕਰਦਿਆਂ ਸ਼ਾਮ ਤੱਕ ਵਧੇਰੇ ਹੋਊਗੀ ਤਾਂ ਜਿਹੜੇ ਹੋਰ ਵੀ ਪਾਣੀ ਦੇ ਪੱਧਰ ਵੱਧ ਜਾਣਗੇ ਤੇ ਫਲੱਡ ਗੇਟ ਜਿਹੜਾ ਜ਼ਿਆਦਾ ਖੋਲ੍ਹਣੇ ਪੈ ਸਕਦੇ ਆ। ਅੰਕੜੇ ਇਸ ਵੇਲੇ ਗੈਰ ਰਸਮੀ ਤੌਰ ਤੇ ਪੰਜਾਬ ਵੱਲੋਂ ਤਿਆਰ ਕੀਤੇ ਗਏ, ਉਹਨਾਂ ਤੱਕ ਘੱਟੋ ਘੱਟ ਤਿੰਨ ਹਜ਼ਾਰ ਕਰੋੜ ਰੁਪਏ ਦਾ ਕੇਵਲ ਕਿਸਾਨਾਂ ਦਾ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਹੋਰ ਖੇਤੀਬਾੜੀ ਵਾਲੇ ਸੰਦ ਬਰਬਾਦ ਹੋ ਗਏ।
ਹੂੰ
ਉਹਨਾਂ ਤੇ ਕਿੰਨਾ ਸਮਾਂ ਲੱਗੇਗਾ, ਕਿੰਨਾ ਪੈਸਾ ਲੱਗੇਗਾ, ਉਹ ਵੱਖਰੀ ਗੱਲ ਹੈ।
ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਦਾ ਰਵੱਈਆ ਪੰਜਾਬ ਦੇ ਨਾਲ ਪਹਿਲਾਂ ਤੋਂ ਰਿਹਾ ਹੈ, ਉਹ ਅੱਖੜ ਰਵੱਈਆ ਫਿਲਹਾਲ ਵੇਖਣ ਨੂੰ ਮਿਲ ਰਿਹਾ ਹੈ। ਹਾਲੇ ਤੱਕ ਕਿਸੇ ਤਰੀਕੇ ਦੀ ਕੋਈ ਸਟੇਟਮੈਂਟ, ਕਿਸੇ ਤਰੀਕੇ ਦਾ ਕੋਈ ਐਲਾਨ ਨਹੀਂ ਕੀਤਾ ਗਿਆ modi ਸਰਕਾਰ ਦੇ ਵੱਲੋਂ।
ਜੀ, ਜਿਹੜੀ ਕੇਂਦਰੀ ਰਾਹਤ ਹੈ ਜਾਂ ਸਮੱਗਰੀ ਹੈ ਉਹ ਕੋਈ ਦਾਨ ਨਹੀਂ ਹੈ, ਸਗੋਂ ਸੰਵਿਧਾਨਕ ਤੌਰ ਤੇ ਪੰਜਾਬੀਆਂ ਦਾ ਹੱਕ ਹੈ।
ਜੀ
ਹੁਣ ਸਮਾਂ ਆ ਗਿਆ ਕੇਂਦਰ ਨੂੰ ਜਿਹੜਾ ਪੰਜਾਬ ਦਾ ਜਿਹੜਾ ਕਰਜ਼ਾ ਹੈ ਉਹ ਮੋੜਨਾ ਚਾਹੀਦਾ। ਕਮਾਲ ਹੈ ਕੇਂਦਰ ਦਾ ਸਿਸਟਮ ਕਿ ਪੈਸਾ ਪਿਆ ਹੈ, ਇਹ ਨਹੀਂ ਕਿ ਪੈਸਾ ਨਹੀਂ ਹੈ, ਪਰ ਪੈਸਾ ਵੰਡਿਆ ਨਹੀਂ ਜਾ ਸਕਦਾ।
ਹੂੰ
ਕਿਉਂ? ਕਿਉਂਕਿ ਨਿਯਮਾਂ ਅਧੀਨ ਨਹੀਂ ਆਉਂਦਾ। ਕਮੀ ਪੇਸ਼ੀ ਇਸ ਗੱਲ ਦੀ ਹੈ ਕਿ ਕੇਂਦਰ ਕੋਈ ਵੱਡਾ ਫੈਸਲਾ ਲਵੇ। ਹੁਣ ਤਾਂ ਸਰਕਾਰਾਂ ਕੋਲੇ ਇੰਨੇ ਸਿਸਟਮ ਹੈ ਕਿ ਉੱਥੇ ਦਿੱਲੀ ਬੈਠਿਆਂ ਨੂੰ ਸਾਰੀ ਜਾਣਕਾਰੀ ਮਿਲ ਜਾਂਦੀ ਹੈ। ਲੋਕ ਇਹ ਚਾਹੁੰਦੇ ਆ ਕਿ ਜਾਇਜ਼ਾ ਲੈਣਾ, ਚਲੋ ਲਓ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਪੰਜਾਬ ਦੇ ਹਾਲਾਤਾਂ ਦੀ, ਕਿਉਂਕਿ ਪੰਜਾਬ ਨੂੰ ਅੱਜ ਆਖਿਰਕਾਰ ਆਫਤ ਪ੍ਰਭਾਵਿਤ ਸੂਬਾ ਜਿਹੜਾ ਉਹ ਐਲਾਨ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਚੌਕਸੀਆਂ ਹੋਰ ਜ਼ਿਆਦਾ ਵਧਾਉਣ ਦੀ ਜ਼ਰੂਰਤ ਹੈ। ਸੱਤ ਸਤੰਬਰ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਵਧਾ ਦਿੱਤੀਆਂ ਗਈਆਂ ਨੇ ਤਾਂ ਕਿ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਾ ਹੋਵੇ। ਸੋ ਵੱਖ-ਵੱਖ ਦਰਿਆਵਾਂ ਦੇ ਵਿੱਚ ਅੱਜ ਫਿਰ ਜੋ ਤਾਜ਼ਾ ਅਪਡੇਟ ਆ ਉਹ ਇਹ ਹੈ ਕਿ ਪਾਣੀ ਦਾ ਪੱਧਰ ਵੱਧ ਰਿਹਾ ਹੈ। ਕੱਲ ਸ਼ਾਮ ਤੱਕ ਇਹ ਸੀ ਕਿ ਪਾਣੀ ਦਾ ਪੱਧਰ ਘਟਣਾ ਸ਼ੁਰੂ ਹੋ ਗਿਆ ਸੀ, ਪਰ ਅੱਜ ਇਸ ਪਾਣੀ ਦੇ ਪੱਧਰ ਨੇ ਵੱਧ ਕੇ ਇੱਕ ਵਾਰ ਫਿਰ ਤੋਂ ਚਿੰਤਾ ਜਿਹੜੀ ਉਹ ਪੰਜਾਬੀਆਂ ਦੀ ਵਧਾ ਦਿੱਤੀ ਹੈ। ਇਸ ਤੋਂ ਇਲਾਵਾ ਗੱਲ ਸਿਆਸੀ ਪੱਧਰ ਤੇ ਕਰਾਂਗੇ ਕਿ ਇਹ ਹੜ੍ਹ ਹੈ ਜਿਹੜਾ ਉਹ ਸਿਆਸਤ ਦੇ ਪੱਖੋਂ ਕਿਸ ਤਰ੍ਹਾਂ ਦਾ ਹੈ। ਵਿਰੋਧੀ ਪਾਰਟੀਆਂ ਤੇ ਜੋ ਮੌਜੂਦਾ ਸੱਤਾ ਦੇ ਵਿੱਚ ਪਾਰਟੀ ਹੈ ਉਹਨਾਂ ਦੇ ਲਈ ਇਹ ਹੜ੍ਹ ਨੇ ਜਿਹੜੇ ਉਹ ਕਿਸ ਤਰ੍ਹਾਂ ਦੀ ਸਥਿਤੀ ਪੈਦਾ ਕਰ ਰਹੇ ਨੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬੜਾ ਮਿਹਰਬਾਨੀ ਇਹਨੇ ਸਰਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ।
ਅਹਿਮ ਮੁੱਦਾ ਹੈ, ਇਸ ਮੁੱਦੇ ਤੇ ਲਓ ਸਵਾਲ।
ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਜਿਸ ਤਰ੍ਹਾਂ ਆਫਤ ਪ੍ਰਭਾਵਿਤ ਸੂਬਾ ਐਲਾਨ ਦਿੱਤਾ ਗਿਆ ਹੈ, ਛੁੱਟੀਆਂ ਵਧਾ ਦਿੱਤੀਆਂ ਗਈਆਂ, ਪਾਣੀ ਹੈ ਜਿਹੜਾ ਉਹ ਲਗਾਤਾਰ ਕਈ ਥਾਵਾਂ ਤੇ ਵੱਧ ਰਿਹਾ ਹੈ। ਹੁਣ ਜਿੱਥੇ ਪਹਿਲਾਂ ਹੀ ਖਤਰਾ ਬਣਿਆ ਹੋਇਆ ਹੈ, ਪਾਣੀ ਦਾ ਪੱਧਰ ਦੋ ਚਾਰ ਫੁੱਟ ਘਟਦਾ ਹੈ, ਫਿਰ ਉਸ ਤੋਂ ਬਾਅਦ ਫਿਰ ਵੱਧ ਜਾਂਦਾ ਹੈ। ਮਾਝਾ ਜਿਹੜਾ ਤੇ ਖਾਸ ਕਰਕੇ ਦੁਆਬਾ ਹੈ ਉਹ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੈ। ਹੁਣ ਮਾਲਵੇ ਦਾ ਜਿਹੜਾ ਕੁਝ ਹਿੱਸਾ ਹਜੇ ਸ਼ਾਂਤੀ ਬਣੀ ਹੋਈ ਹੈ, ਜਿੱਥੇ ਜਿਸ ਵਿੱਚ ਪਟਿਆਲਾ, ਸੁਨਾਮ, ਮਾਨਸਾ, ਸੰਗਰੂਰ ਹਲਕੇ ਆਉਂਦੇ ਆ, ਕਿਤੇ ਨਾ ਕਿਤੇ ਚਿੰਤਾਵਾਂ ਇਸ ਏਰੀਏ ਦੇ ਲੋਕਾਂ ਦੀਆਂ ਵੀ ਵੱਧ ਗਈਆਂ ਨੇ। ਕਿਵੇਂ ਦੇਖਦੇ ਹੋ, ਕੀ ਹਾਲਾਤ ਨੇ ਇਸ ਸਮੇਂ ਸੂਬੇ ਦੇ, ਅੱਜ ਦੀ ਗੱਲ ਕਰੀਏ ਤਾਂ?
ਦੇਖੋ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਪੰਜਾਬ ਸਰਕਾਰ ਨੇ ਅਹਿਮ ਫੈਸਲਾ ਲਿਆ ਕਿ ਜਿਹੜੇ ਤੇਈ ਦੇ ਤੇਈ ਜ਼ਿਲ੍ਹੇ ਆ, ਉਹਨਾਂ ਨੂੰ ਆਫਤ ਪ੍ਰਬੰਧਨ ਜਿਹੜਾ ਐਕਟ ਹੈ ਉਹ ਉਹਦੇ ਅਧੀਨ ਲੈ ਲਿਆ ਗਿਆ। ਉਹਦੇ ਨਾਲ ਇੱਕ ਵਿਸ਼ੇਸ਼ ਸ਼ਕਤੀਆਂ ਜਿਹੜੀਆਂ ਹੈਗੀਆਂ ਉਹ ਜ਼ਿਲ੍ਹਾ ਜਿਹੜੇ ਡਿਪਟੀ ਕਮਿਸ਼ਨਰ ਆ ਉਹਨਾਂ ਕੋਲ ਚਲੀਆਂ ਜਾਂਦੀਆਂ।
ਜੀ
ਹੁਣ ਇਸ ਐਕਟ ਦੇ ਲਾਗੂ ਹੋਣ ਤੋਂ ਬਾਅਦ ਹਰ ਜ਼ਿਲ੍ਹੇ ਦੇ ਅੰਦਰ ਕੋਈ ਵੀ ਡੀਸੀ ਜਿਹੜਾ ਕੋਈ ਇਹੋ ਜਿਹੀ ਸਥਿਤੀ ਆ ਜਾਂਦੀ ਹੈ, ਉਹਨੂੰ ਉੱਪਰੋਂ ਚੀਫ ਸੈਕਟਰੀ ਕੋਲੋਂ, ਮੁੱਖ ਮੰਤਰੀ ਕੋਲੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ, ਆਪਣੇ ਤੌਰ ਤੇ ਉਹ ਫੈਸਲੇ ਲੈ ਸਕਦੇ ਹੈ। ਇੱਕ ਤਾਂ ਡੀਸੀ ਦੀਆਂ ਪਾਵਰ ਵੱਧ ਗਈਆਂ, ਕਿਉਂਕਿ ਕੁਦਰਤੀ ਆਫਤਾਂ ਦਾ ਟਾਕਰਾ ਕਰਨਾ ਹੁੰਦਾ ਹੈ, ਤਾਂ ਉਹਦੇ ਲਈ ਇਹ ਨਹੀਂ ਕਿ ਚੰਡੀਗੜ੍ਹ ਵੱਲ ਦੇਖਿਆ ਜਾਵੇ ਫਿਰ ਕੋਈ ਜ਼ਿਲ੍ਹੇ ਦਾ ਡੀਸੀ ਫੈਸਲਾ ਲਏ।
ਜੀ
ਇੱਕ ਤਾਂ ਇਹ ਹੋ ਗਿਆ ਕਿ ਥੋੜ੍ਹਾ ਜਿਹਾ ਇਹਦੇ ਨਾਲ ਫੈਸਲੇ ਲੈਣੇ ਸੌਖੇ ਹੋ ਗਏ ਹੈ।
ਹੂੰ
ਦੂਜਾ, ਨਾਲ ਹੀ ਬਿਜਲੀ ਸਿਸਟਮ ਵੱਡੀ ਪੱਧਰ ਤੇ ਤਬਾਹ ਹੋ ਗਿਆ, ਤਹਿਸ ਨਹਿਸ ਹੋ ਗਿਆ। ਜਿਹੜਾ ਬਿਜਲੀ ਮਹਿਕਮਾ, ਉਹਨਾਂ ਨੂੰ ਕਿਹਾ ਗਿਆ ਕਿ ਜੰਗੀ ਪੱਧਰ ਤੇ ਮੁਰੰਮਤ ਕਰੋ ਤਾਂ ਕਿ ਜਿਹੜੇ ਪਿੰਡਾਂ 'ਚ, ਕਸਬਿਆਂ 'ਚ ਪਾਣੀ ਦਾ ਪ੍ਰਬੰਧ ਨਹੀਂ, ਲਾਈਟਾਂ ਦਾ ਪ੍ਰਬੰਧ ਨਹੀਂ, ਕਿਉਂਕਿ ਲਾਈਟ, ਬਿਜਲੀ ਤੇ ਪਾਣੀ ਆਪਸ ਵਿੱਚ ਦੋ ਜੁੜੀਆਂ ਹੋਈਆਂ ਸ਼ਕਤੀਆਂ, ਜੇ ਬਿਜਲੀ ਹੋਏਗੀ ਤਾਂ ਪਾਣੀ ਮਿਲੇਗਾ।
ਬਿਲਕੁਲ ਜੀ
ਬਹੁਤ ਸਾਰੀਆਂ ਥਾਵਾਂ ਤੇ ਸਿਸਟਮ ਬੰਦ ਪਏ ਹੈ, ਉਹਨਾਂ ਨੂੰ ਸੁਧਾਰਨ ਦੀ ਗੱਲ ਕੀਤੀ ਗਈ ਹੈ। ਔਰ ਦੂਜਾ, ਜਿੱਦਾਂ ਤੁਸੀਂ ਕਹਿ ਹੀ ਦਿੱਤਾ ਕਿ ਸੱਤ ਸਤੰਬਰ ਤੱਕ, ਜਾਣੀ ਐਤਵਾਰ ਤੱਕ ਆ ਪੂਰਾ ਹਫ਼ਤਾ ਜਿਹੜਾ ਹੁਣ ਜਿਹੜਾ ਜਾ ਰਿਹਾ, ਇਹ ਚਾਹੇ ਸਕੂਲਾਂ ਦੇ ਬੱਚੇ ਹੈ, ਚਾਹੇ ਕਾਲਜਾਂ 'ਚ ਪੜ੍ਹਨ ਵਾਲੇ ਵਿਦਿਆਰਥੀ ਹੈ, ਚਾਹੇ ਯੂਨੀਵਰਸਿਟੀਆਂ ਜਾਣ ਵਾਲੇ ਵਿਦਿਆਰਥੀ ਹੈ, ਉਹਨਾਂ ਨੂੰ ਸਾਰਿਆਂ ਨੂੰ ਪੂਰੇ ਇੱਕ ਹਫ਼ਤੇ ਲਈ ਛੁੱਟੀਆਂ ਦਿੱਤੀਆਂ ਗਈਆਂ। ਜੇ ਸਥਿਤੀ ਠੀਕ ਹੋਏਗੀ ਤਾਂ ਸੋਮਵਾਰ ਤੋਂ ਨਵੇਂ ਤੌਰ ਤੇ ਫੈਸਲੇ ਲਏ ਜਾਣਗੇ। ਰਹੀ ਗੱਲ ਪੰਜਾਬ ਦੀ ਇਸ ਵੇਲੇ ਹਾਲਤ ਦਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਹਾਲਤ ਕੀ ਹੈ?
ਜੀ
ਹਾਲਤ ਜੇ ਆਪਾਂ ਡੈਮਾਂ ਦੀ ਗੱਲ ਕਰ ਲਈਏ, ਚਾਹੇ ਆਪਾਂ ਭਾਖੜਾ ਡੈਮ ਦੀ ਗੱਲ ਕਰ ਲਈਏ, ਚਾਹੇ ਨੰਗਲ ਡੈਮ ਦੀ, ਪੌਂਗ ਡੈਮ ਦੀ, ਰਣਜੀਤ ਸਾਗਰ ਡੈਮ ਦੀ, ਸਾਰੇ ਜਿਹੜੇ ਡੈਮ ਹੈ, ਸਥਿਤੀ ਇਹ ਹੈ, ਜਿੱਦਾਂ ਆਪਾਂ ਗੱਲ ਕਰਦੇ ਹਾਂ, ਜਿੱਦਾਂ ਬਾਰਿਸ਼ ਗੱਲ ਕਰਦਿਆਂ ਕਰਦਿਆਂ ਸ਼ਾਮ ਤੱਕ ਵਧੇਰੇ ਹੋਊਗੀ ਤਾਂ ਜਿਹੜੇ ਹੋਰ ਵੀ ਪਾਣੀ ਦੇ ਪੱਧਰ ਵੱਧ ਜਾਣਗੇ ਤੇ ਫਲੱਡ ਗੇਟ ਜਿਹੜਾ ਜ਼ਿਆਦਾ ਖੋਲ੍ਹਣੇ ਪੈ ਸਕਦੇ ਆ।
ਹੂੰ
ਤੇ ਜੇ ਬਾਰਿਸ਼ ਥੋੜ੍ਹਾ ਕਾਬੂ 'ਚ ਆ ਗਈ ਤਾਂ ਹੋ ਸਕਦਾ ਸਥਿਤੀ 'ਚ ਸੁਧਾਰ ਵੀ ਹੋ ਸਕਦਾ ਹੈ। ਪਰ ਮੋਟੇ ਤੌਰ 'ਤੇ ਕਿਹਾ ਜਾ ਸਕਦਾ ਇਸ ਵੇਲੇ ਜਿਹੜੀ ਮੌਜੂਦਾ ਸਥਿਤੀ ਇਸ ਵੇਲੇ ਬਣੀ ਵੀ ਹੈ, ਉਹਦੇ ਮੁਤਾਬਕ ਇਹ ਹੈ ਕਿ ਸਾਰੇ ਦੇ ਸਾਰੇ ਜਿਹੜੇ ਡੈਮ ਹੈਗੇ ਆ, ਉਹਨਾਂ ਦੇ ਫਲੱਡ ਗੇਟ ਖੁੱਲ੍ਹੇ ਵੀ ਹੈ, ਕਿਸੇ ਦਾ ਥੋੜ੍ਹਾ ਘੱਟ ਹੈ, ਕਿਸੇ ਦਾ ਵੱਧ ਹੈ, ਪਰ ਡੈਮ ਸਾਰੇ ਜਿਹੜੇ ਆਪਣੇ ਫਲੱਡ ਗੇਟ ਖੋਲ੍ਹ ਕੇ ਮਜਬੂਰੀ ਹੈ। ਹਿਮਾਚਲ 'ਚੋਂ ਬਾਰਿਸ਼ ਹੋ ਰਹੀ ਹੈ, ਪੰਜਾਬ 'ਚ ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਕਈ ਜ਼ਿਲ੍ਹੇ ਜਾਂ ਇਲਾਕੇ ਦੇ ਏਰੀਆ ਜਿੱਥੇ ਲਗਾਤਾਰ ਚੌਵੀ ਘੰਟੇ ਤੋਂ ਬਾਰਿਸ਼ ਹੋ ਰਹੀ ਹੈ। ਜੇ ਆਪਾਂ ਚੰਡੀਗੜ੍ਹ ਦੀ ਗੱਲ ਕਰੀਏ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਪਿਛਲੇ ਚੌਵੀ ਘੰਟਿਆਂ ਤੋਂ ਲਗਾਤਾਰ ਬਾਰਿਸ਼, ਕਿਧਰੇ ਘੱਟ ਕਿਧਰੇ ਵੱਧ।
ਜੀ,
ਇਹੀ ਵਜ੍ਹਾ ਹੈ ਕਿ ਜਿਹੜੇ ਦਰਸ਼ਕ ਵੀ ਦੁਨੀਆ ਭਰ 'ਚ ਬੈਠੇ ਲੋਕ ਚੰਡੀਗੜ੍ਹ ਬਾਰੇ ਜਾਣਦੇ ਆ, ਸੁਖਨਾ ਲੇਕ ਬਾਰੇ ਵੀ ਜਾਣਦੇ ਆ। ਸੁਖਨਾ ਲੇਕ ਦੇ ਜਿਹੜੇ ਗੇਟ ਹੈ ਤਕਰੀਬਨ ਹਰ ਰੋਜ਼ ਹੀ ਖੋਲ੍ਹਣੇ ਪੈਂਦੇ ਆ, ਅੱਜ ਵੀ ਖੋਲ੍ਹੇ ਗਏ ਆ, ਕਿਉਂਕਿ ਉਹਦੇ 'ਚ ਪਾਣੀ ਇੰਨਾ ਆ ਜਾਂਦਾ ਉੱਪਰੋਂ ਪਹਾੜਾਂ ਤੋਂ ਬਾਰਿਸ਼ਾਂ ਦਾ।
ਹੂੰ
ਇਹੋ ਜਿਹੀ ਸਥਿਤੀ ਜਿਹੜੀ ਬਾਕੀ ਥਾਵਾਂ 'ਤੇ, ਜੇ ਆਪਾਂ ਦਰਿਆਵਾਂ ਦੀ ਗੱਲ ਕਰਦੇ ਹਾਂ, ਰਾਵੀ ਦਰਿਆ ਦੀ, ਇਸੇ ਤਰੀਕੇ ਨਾਲ ਜਿਹੜਾ ਹੈਗਾ ਬਿਆਸ ਦੀ, ਸਤਲੁਜ ਦੀ, ਸਾਰੇ ਦਰਿਆਵਾਂ 'ਚ ਕਿਉਂਕਿ ਡੈਮਾਂ ਤੋਂ ਪਾਣੀ ਜਿਵੇਂ ਜਿਵੇਂ ਰਿਲੀਜ਼ ਹੁੰਦਾ, ਪਾਣੀ ਦਾ ਪੱਧਰ ਵੱਧਦਾ, ਤਾਂ ਫਿਰ ਡੈਮ ਵੀ ਚਾਰ ਚੁਫੇਰੇ ਜਿਹੜੇ ਹੈਗੇ ਮਾਰ ਕਰਦੇ ਤੇ ਨਾਲ ਹੀ ਜਿਹੜਾ ਹੈਗਾ ਉਹਨਾਂ ਦਾ ਪਾਣੀ ਦਾ ਅਸਰ ਅੱਗੇ ਤੱਕ ਜਾਂਦਾ ਦਰਿਆਵਾਂ ਦੇ ਰਾਹੀਂ। ਸਭ ਤੋਂ ਜਿਹੜੀ ਵਰਸਟ ਸਥਿਤੀ ਇਸ ਵੇਲੇ ਮੈਂ ਸਮਝਦਾ ਬਣੀ ਵੀ ਹੈ, ਉਹ ਹੈਗੀ ਹੈ ਮਾਝਾ ਖੇਤਰ ਤੇ ਕੁਝ ਖੇਤਰ ਹੈ ਜਿਹੜਾ ਹੈਗਾ ਦੁਆਬੇ ਦਾ, ਦੁਆਬੇ ਦੇ ਨਾਲ ਕਪੂਰਥਲਾ ਹੈ, ਨਵਾਂ ਸ਼ਹਿਰ ਹੈ, ਸੁਲਤਾਨਪੁਰ ਲੋਧੀ ਹੈ, ਔਰ ਤਰਨਤਾਰਨ, ਗੁਰਦਾਸਪੁਰ ਆ, ਉਹਨਾਂ ਦੇ ਜਿਹੜੇ ਜ਼ਿਲ੍ਹੇ ਆ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਆ।
ਜੀ
ਜੇ ਸਮੁੱਚੇ ਤੌਰ 'ਤੇ ਆਪਾਂ ਗੱਲ ਕਰੀਏ, ਜਿਹੜੇ ਮੁੱਢਲੇ ਤੌਰ 'ਤੇ ਅੰਕੜੇ ਇਸ ਵੇਲੇ ਗੈਰ ਰਸਮੀ ਤੌਰ 'ਤੇ ਪੰਜਾਬ ਵੱਲੋਂ ਤਿਆਰ ਕੀਤੇ ਗਏ, ਉਹਨਾਂ ਤੱਕ ਘੱਟੋ ਘੱਟ ਤਿੰਨ ਹਜ਼ਾਰ ਕਰੋੜ ਰੁਪਏ ਦਾ ਕੇਵਲ ਕਿਸਾਨਾਂ ਦਾ ਨੁਕਸਾਨ ਹੋ ਗਿਆ।
ਹੂੰ
ਇਹ ਰਫ ਜਿਹੇ ਅੰਕੜੇ ਹੈ, ਅਜੇ ਅਸਲੀ ਅੰਦਾਜ਼ਾ ਲਾਇਆ ਜਾਏਗਾ, ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਰਹਿੰਦੇ ਹਾਂ ਕਿ ਜਿਨ੍ਹਾਂ ਦੇ ਟਿਊਬਵੈੱਲ ਬਰਬਾਦ ਹੋ ਗਏ, ਜਿਨ੍ਹਾਂ ਦੇ ਟਰੈਕਟਰ ਬਰਬਾਦ ਹੋ ਗਏ, ਜਿਨ੍ਹਾਂ ਦੇ ਹੋਰ ਖੇਤੀਬਾੜੀ ਵਾਲੇ ਸੰਦ ਬਰਬਾਦ ਹੋ ਗਏ, ਉਹਨਾਂ 'ਤੇ ਕਿੰਨਾ ਸਮਾਂ ਲੱਗੇਗਾ, ਕਿੰਨਾ ਪੈਸਾ ਲੱਗੇਗਾ, ਉਹ ਵੱਖਰੀ ਗੱਲ ਹੈ।
ਜੀ
ਪਰ ਹੁਣ ਤੱਕ ਦੇ ਅੰਕੜੇ ਕਹਿੰਦੇ ਆ ਕਿ ਤਿੰਨ ਹਜ਼ਾਰ ਜਿਹੜਾ ਹੈਗਾ ਕਰੋੜ ਤੋਂ ਉੱਪਰ ਦਾ ਜਿਹੜਾ ਨੁਕਸਾਨ ਹੈ ਉਹ ਇਸ ਫਲੱਡ ਦੇ ਨਾਲ ਕੇਵਲ ਕਿਸਾਨਾਂ ਦਾ ਹੋ ਗਿਆ।
ਜੀ
ਜਦੋਂ ਤੱਕ ਫਸਲਾਂ ਦੀ ਆਪਾਂ ਗੱਲ ਕਰਦੇ ਹਾਂ, ਚਾਰ ਲੱਖ ਏਕੜ ਤੋਂ ਵੀ ਉੱਪਰ ਜਿਹੜਾ ਹੈਗਾ ਫਸਲਾਂ ਦਾ ਇਸ ਵੇਲੇ ਨੁਕਸਾਨ ਹੋ ਚੁੱਕਾ ਹੈ। ਕਿਸੇ ਜ਼ਿਲ੍ਹੇ 'ਚ ਘੱਟ ਹੈ, ਕਿਸੇ 'ਚ ਵੱਧ ਹੈ। ਜਦੋਂ ਆਪਾਂ ਆਫਤ ਪ੍ਰਬੰਧਨ ਦੀ ਗੱਲ ਕਰਦੇ ਹਾਂ, ਐਕਟ ਦੀ ਗੱਲ ਕਰਦੇ ਹਾਂ, ਇਹੀ ਵਜ੍ਹਾ ਹੈ ਕਿ ਇਸ ਵੇਲੇ ਸਮੁੱਚਾ ਪੰਜਾਬ ਹੀ ਹੜ੍ਹ ਜਾਂ ਫਲੱਡ ਦੀ ਲਪੇਟ 'ਚ ਆ ਚੁੱਕਾ ਹੈ। ਕਿਤੇ ਵੱਧ ਹੈ, ਕਿਤੇ ਘੱਟ ਹੈ। ਜਿਹੜੇ ਦਰਿਆਵਾਂ ਦੇ ਨੇੜਲੇ ਇਲਾਕੇ ਹੈ ਉੱਥੇ ਵਧੇਰੇ ਵੱਡੀ ਪੱਧਰ 'ਤੇ ਤਬਾਹੀ ਹੋ ਰਹੀ ਹੈ।
ਦੂਜਿਆਂ ਥਾਵਾਂ ਤੇ ਵੀ ਇਸ ਤਰੀਕੇ ਨਾਲ ਨੁਕਸਾਨ ਹੋਇਆ ਜ਼ਰੂਰ ਹੈ। ਫਸਲਾਂ ਦੇ ਨੁਕਸਾਨ ਹੈ, ਸਬਜ਼ੀਆਂ ਦੇ ਨੁਕਸਾਨ ਹੈ, ਫਲਾਂ ਦੇ ਨੁਕਸਾਨ ਹੈ ਬਹੁਤ ਵੱਡੀ ਪੱਧਰ ਤੇ।
ਜੀ ਜੀ
ਇਸ ਤੋਂ ਇਲਾਵਾ ਇਮਾਰਤਾਂ ਦਾ ਨੁਕਸਾਨ, ਹੋਰ ਕਾਰੋਬਾਰ ਦੇ ਨੁਕਸਾਨ, ਜਿਹੜੇ ਸ਼ਹਿਰਾਂ 'ਚ ਬੈਠੇ ਆ, ਕਸਬਿਆਂ 'ਚ ਬੈਠੇ ਆ, ਕਈ ਕਈ ਦਿਨ ਹੋ ਗਏ ਦੁਕਾਨਾਂ ਬੰਦ ਪਈਆਂ, ਮਜ਼ਦੂਰਾਂ ਨੂੰ ਰੋਜ਼ੀ ਰੋਟੀ ਤੋਂ ਵਿਹਲੇ ਬੈਠੇ, ਬਹੁਤ ਕੁਝ ਵਾਪਰਿਆ।
ਜੀ ਜੀ
ਪੰਜਾਬ ਜਾਣੀ ਤਬਾਹੀ ਦੇ ਕਿਨਾਰੇ ਤੇ ਖੜਾ ਇਸ ਵੇਲੇ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀਆਂ ਫੈਸਿਲਿਟੀਆਂ ਨੇ, ਕੌਣ ਪੰਜਾਬ ਦੇ ਨਾਲ ਖੜ ਰਿਹਾ। ਆਪਾਂ ਦੇਖ ਰਹੇ ਹਾਂ ਕਿ ਇਸ ਸਮੇਂ ਸਿੰਗਰਸ, ਬਾਲੀਵੁੱਡ, ਪਾਲੀਵੁੱਡ ਇੰਡਸਟਰੀ ਦੇ ਬਹੁਤ ਸਾਰੇ ਐਕਟਰ, ਐਕਟਰਸ ਤੇ ਬਹੁਤ ਸਾਰੇ ਅਜਿਹੇ ਲੋਕ ਜਿਹੜੇ ਕਿ ਫੇਮਸ ਨੇ, ਚਾਹੇ ਉਹ ਸੋਸ਼ਲ ਮੀਡੀਆ ਤੇ ਹੋਣ, ਜਿਵੇਂ ਮਰਜ਼ੀ, ਉਹ ਸੰਸਥਾਵਾਂ ਦੇ ਨਾਲ ਖੜ ਰਹੇ ਨੇ। ਸੰਸਥਾਵਾਂ ਪੰਜਾਬੀਆਂ ਲਈ ਲਗਾਤਾਰ ਕੰਮ ਕਰ ਰਹੀਆਂ ਨੇ। ਤੇ ਜੋ ਤਾਜ਼ਾ ਅਪਡੇਟ ਹੈ ਕਿ ਕੱਲ ਤੇ ਅੱਜ aamadmiparty ਦੇ ਮੈਂਬਰ ਪਾਰਲੀਮੈਂਟ ਦੇ ਵੱਲੋਂ ਤਨਖਾਹ ਦੇ ਨਾਲ ਨਾਲ ਆਪਣੀ ਕਮਾਈ ਦਾ ਕਾਫੀ ਹਿੱਸਾ ਜਿਹੜਾ ਉਹ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਦੇ ਲਈ ਦੇਣ ਦਾ ਐਲਾਨ ਕੀਤਾ ਗਿਆ। ਰਾਜਪਾਲ ਕਟਾਰੀਆ ਨੇ ਜੋ ਉਹ ਵੀ ਸਰਗਰਮ ਨੇ, ਜਾਇਜ਼ਾ ਲੈ ਰਹੇ ਨੇ।
ਜੀ
ਪਰ ਇਸ ਸਭ ਦੇ ਵਿਚਕਾਰ ਜਿੱਥੇ aamadmiparty ਦੀ ਸਰਕਾਰ ਹੈ ਜਿਹੜੀ ਉਹ ਟੋਟਲੀ ਇਸ ਚੀਜ਼ ਤੇ ਲੱਗੀ ਹੋਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਅਸੀਂ ਇਸ ਸਥਿਤੀ ਦੇ ਵਿੱਚੋਂ ਨਿਕਲੀਏ, ਪਰ ਕੇਂਦਰ ਸਰਕਾਰ ਦਾ ਜਿਸ ਤਰ੍ਹਾਂ ਦਾ ਰਵੱਈਆ ਪੰਜਾਬ ਦੇ ਨਾਲ ਪਹਿਲਾਂ ਤੋਂ ਰਿਹਾ ਹੈ, ਉਹ ਅੱਖੜ ਰਵੱਈਆ ਫਿਲਹਾਲ ਵੇਖਣ ਨੂੰ ਮਿਲ ਰਿਹਾ ਹੈ। ਹਾਲੇ ਤੱਕ ਕਿਸੇ ਤਰੀਕੇ ਦੀ ਕੋਈ ਸਟੇਟਮੈਂਟ, ਕਿਸੇ ਤਰੀਕੇ ਦਾ ਕੋਈ ਐਲਾਨ ਨਹੀਂ ਕੀਤਾ ਗਿਆ modi ਸਰਕਾਰ ਦੇ ਵੱਲੋਂ, ਜਿਸ ਕਰਕੇ ਹੁਣ ਪੰਜਾਬ ਤੇ ਪੰਜਾਬ ਦੇ ਸਿਆਸਤਦਾਨ ਕੇਂਦਰ ਦੇ ਮੂੰਹ ਵੱਲ ਵੇਖ ਰਹੇ ਨੇ ਕਿ ਆਖਿਰਕਾਰ ਕਦੋਂ ਇਹ ਬੋਲਣਗੇ।
ਜੀ ਬਿਲਕੁਲ ਅਹਿਮ ਮੁੱਦਾ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ ਹੈ, ਜੇ ਆਪਾਂ ਇਸ ਮਾਮਲੇ ਦਾ ਜ਼ਿਕਰ ਕਰੀਏ ਤਾਂ ਸਮੁੱਚਾ ਜਿਹੜਾ ਪੰਜਾਬ ਹੈ ਉਹ ਕੇਂਦਰ ਦੀ ਫੌਰੀ ਰਾਹਤ ਦੇ ਫੈਸਲੇ ਵੱਲ ਦੇਖ ਰਿਹਾ ਹੈ। ਜਿਹੜੀ ਕੇਂਦਰੀ ਰਾਹਤ ਹੈ ਜਾਂ ਸਮੱਗਰੀ ਹੈ ਉਹ ਕੋਈ ਦਾਨ ਨਹੀਂ ਹੈ, ਸਗੋਂ ਸੰਵਿਧਾਨਕ ਤੌਰ ਤੇ ਪੰਜਾਬੀਆਂ ਦਾ ਹੱਕ ਹੈ।
ਜੀ
ਪੰਜਾਬੀ ਇਹ ਪੁੱਛਦੇ ਹੈ, ਪ੍ਰਧਾਨ ਮੰਤਰੀ modi ਜੀ, ਤੁਸੀਂ ਹੜ੍ਹ 'ਚ ਡੁੱਬੇ ਪੰਜਾਬ ਬਾਰੇ ਫੈਸਲਾ ਲੈਂਦਿਆਂ ਲੈਂਦਿਆਂ ਬਹੁਤ ਦੇਰ ਕਰਤੀ ਹੈ।
ਹੂੰ
ਸਮੁੱਚਾ ਪੰਜਾਬ ਇਸ ਵੇਲੇ ਵੱਡੇ ਪੱਧਰ ਤੇ ਤਬਾਹੀ ਦੇ ਕਿਨਾਰੇ ਤੇ ਖੜਾ ਹੈ ਔਰ ਲੱਖਾਂ ਲੱਖਾਂ ਲੋਕ ਜਿਹੜੇ ਇਸ ਗੱਲ ਦੀ ਤਵੱਕੋ ਕਰਦੇ ਆ ਕਿ ਕੇਂਦਰ ਸਰਕਾਰ ਕੋਈ ਵੱਡਾ ਰਾਹਤ ਪੈਕੇਜ ਦਾ ਐਲਾਨ ਕਰੇਗੀ। ਖਾਸ ਤੌਰ ਤੇ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੇ ਇੱਕ ਅਹਿਮ ਟਿੱਪਣੀ ਕੀਤੀ ਹੈ। ਉਹ ਕਹਿੰਦੇ ਪੰਜਾਬ ਨੇ ਬਹੁਤ ਸੇਵਾ ਕੀਤੀ ਹੈ ਕੇਂਦਰ ਦੀ, ਹੁਣ ਸਮਾਂ ਆ ਗਿਆ ਹੈ ਕੇਂਦਰ ਨੂੰ ਜਿਹੜਾ ਪੰਜਾਬ ਦਾ ਜਿਹੜਾ ਕਰਜ਼ਾ ਹੈ ਉਹ ਮੋੜਨਾ ਚਾਹੀਦਾ ਹੈ। ਸੋ ਵੱਡੀ ਗੱਲ ਆ bhagwantmann ਨੇ ਜੋ ਕਹੀ ਹੈ ਉਹਦਾ ਮੰਤਵ ਵੀ ਇਹੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਮੁੱਖ ਮੰਤਰੀ ਵੀ ਇਹ ਗੱਲ ਕਹਿ ਰਿਹਾ ਕਿ ਸਾਨੂੰ ਸੱਠ ਹਜ਼ਾਰ ਕਰੋੜ ਰੁਪਇਆ ਤਾਂ ਜਿਹੜਾ ਪਿਛਲਾ ਸਾਡਾ ਬਕਾਇਆ ਹੈਗਾ ਵੱਖ-ਵੱਖ ਖੇਤਰਾਂ ਨਾਲ ਜੁੜਿਆ, ਸੜਕਾਂ ਦਾ ਬੁਰਾ ਹਾਲ ਹੈ, ਪੰਜਾਬ ਦਾ ਮਾੜਾ ਹਾਲ ਹੈ, ਸਾਡਾ ਰੂਰਲ ਡਿਵੈਲਪਮੈਂਟ ਫੰਡ ਰੋਕੇ ਪਿਆ, ਉਹ ਤਾਂ ਦੇ ਦਿਓ, ਵੱਖਰੇ ਤੌਰ ਤੇ ਜਿਹੜਾ ਇੰਤਜ਼ਾਮ ਕਰਨਾ ਉਸ ਦੀ ਵੱਖਰੀ ਗੱਲ ਹੈਗੀ ਹੈ। ਇਹਦੇ ਨਾਲ ਹੀ ਜਿਸ ਤਰ੍ਹਾਂ ਦਾ ਸਿਸਟਮ ਹੈ, ਦੇਖੋ ਮੁੱਖ ਮੰਤਰੀ ਦਾ ਕਹਿਣਾ, ਇੱਕ ਉਹ ਸੂਬੇ ਦਾ ਮੁੱਖ ਮੰਤਰੀ ਕਹਿ ਰਿਹਾ ਹੈ, ਜਿਹੜਾ ਸੂਬਾ ਇਸ ਵੇਲੇ ਪੂਰੇ ਮੁਲਕ ਦੇ ਅੰਦਰ ਖੇਤੀ ਪ੍ਰਧਾਨ ਸੂਬੇ ਦੇ ਤੌਰ ਤੇ ਆਪਾਂ ਜੇ ਦੇਖਦੇ ਹਾਂ ਤਾਂ ਸਭ ਤੋਂ ਵੱਡੇ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਪੰਜਾਬ ਨੂੰ, ਉਸੇ ਸੂਬੇ ਦਾ ਮੁੱਖ ਮੰਤਰੀ ਕਹਿ ਰਿਹਾ ਕਿ ਕੇਂਦਰ ਨੇ ਜਿਹੜੇ ਰਾਹਤ ਦੇ ਪੈਕੇਜ ਦੇ ਪ੍ਰਬੰਧ ਦੇ ਜਿਹੜੇ ਐਕਟ ਮੁਤਾਬਕ ਸਿਸਟਮ ਬਣਾਏ ਹੋਏ, ਨਿਯਮ ਬਣਾਏ ਆ, ਉਹ ਨਿਯਮ ਬੜੇ ਪੇਚੀਦਾ ਹੈ। ਜੇ ਹੁਣ ਆਪਾਂ ਕੁਦਰਤੀ ਆਫਤ ਦੇ ਅਧੀਨ ਰਾਹਤ ਦੇਣ ਦੀ ਗੱਲ ਕਰਦੇ ਹਾਂ, ਕਹਿੰਦੇ ਇਹ ਨਿਯਮ ਇਹੋ ਜਿਹੇ ਹੈ ਕਿ ਅਸੀਂ ਉਸ ਪੈਸੇ ਨੂੰ ਹੱਥ ਨਹੀਂ ਲਾ ਸਕਦੇ।
ਜੀ
ਦੇਖੋ ਕਿਆ ਕਮਾਲ ਹੈ ਕੇਂਦਰ ਦਾ ਸਿਸਟਮ ਕਿ ਪੈਸਾ ਪਿਆ ਹੈ, ਇਹ ਨਹੀਂ ਕਿ ਪੈਸਾ ਨਹੀਂ ਹੈ, ਪਰ ਪੈਸਾ ਵੰਡਿਆ ਨਹੀਂ ਜਾ ਸਕਦਾ।
ਹੂੰ
ਕਿਉਂ? ਕਿਉਂਕਿ ਨਿਯਮਾਂ ਅਧੀਨ ਨਹੀਂ ਆਉਂਦਾ। ਕੱਲ੍ਹ ਨੂੰ ਵਿਰੋਧੀ ਧਿਰਾਂ ਇਹੀ ਕਹਿਣਗੀਆਂ ਕਿ ਦੇਖੋ ਜੀ ਪੈਸਾ ਤਾਂ ਪਿਆ ਸੀ, ਪੈਸਾ ਵੰਡਿਆ ਕਿਉਂ ਨਹੀਂ ਗਿਆ। ਮੁੱਖ ਮੰਤਰੀ ਨੇ ਸਪਸ਼ਟ ਗੱਲ ਕੀਤੀ ਹੈ ਕਿ ਪੈਸਾ ਇਸ ਕਰਕੇ ਨਹੀਂ ਉਹ ਵੰਡਿਆ ਜਾ ਸਕਦਾ ਕਿਉਂਕਿ ਨਿਯਮ ਅਧੀਨ ਨਹੀਂ ਆਉਂਦਾ, ਇਸ ਕਰਕੇ ਇੱਕ ਤਾਂ ਉਹਨਾਂ ਨਿਯਮਾਂ 'ਚ ਤਬਦੀਲੀ ਕਰਨ ਦੀ ਲੋੜ ਹੈ। ਫੋਰ ਐਗਜ਼ਾਮਪਲ ਹੁਣ ਆਪਾਂ ਰਾਹਤ ਪੈਕੇਜ ਦੀ ਗੱਲ ਕਰਦੇ ਹਾਂ, ਪ੍ਰਤੀ ਏਕੜ ਮੁਆਵਜ਼ੇ ਦੀ ਗੱਲ ਕਰਦੇ ਹਾਂ।
ਜੀ
ਹਾਲਾਂਕਿ ਮੁੱਖ ਮੰਤਰੀ bhagwantmann ਨੇ ਗੱਲ ਕਹੀ ਹੈ ਕਿ ਪੰਜਾਹ ਹਜ਼ਾਰ ਰੁਪਏ ਪ੍ਰਤੀ ਏਕੜ ਮੁਆਵਜ਼ਾ ਕੇਂਦਰ ਸਾਡੀ ਗੱਲ ਮੰਨੇ, ਮਿਲਣਾ ਚਾਹੀਦਾ ਘੱਟੋ ਘੱਟ। ਔਰ ਆਪਾਂ ਕਿਸਾਨਾਂ ਦੀ ਗੱਲ ਕਰੀਏ, ਇੱਕ ਦਿਨ ਪਹਿਲਾਂ ਸੁਲਤਾਨਪੁਰ ਲੋਧੀ 'ਚ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਨੇ ਬਕਾਇਦਾ ਮੀਟਿੰਗ ਕਰਕੇ ਇਹ ਗੱਲ ਕਹੀ ਹੈ ਕਿ ਜੀ ਜਿਹੜਾ ਘੱਟੋ ਘੱਟ ਸੱਤਰ ਹਜ਼ਾਰ ਰੁਪਏ ਪ੍ਰਤੀ ਏਕੜ ਮਿਲਣੇ ਚਾਹੀਦੇ ਆ।
ਜੀ
ਔਰ ਇਸ ਦੇ ਨਾਲ ਜੇ ਗੰਨੇ ਦੀ ਖੇਤੀ ਦੀ ਗੱਲ ਕਰਦੇ ਹਾਂ, ਕੋਈ ਗੰਨਾ ਸਾਲ 'ਚ ਇੱਕੋ ਵਾਰੀ ਹੁੰਦਾ ਹੈ, ਤਾਂ ਇੱਕ ਲੱਖ ਏਕੜ ਜਿਹੜਾ ਇੱਕ ਲੱਖ ਰੁਪਏ ਪ੍ਰਤੀ ਏਕੜ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ। ਸੋ ਇਹਦੀਆਂ ਵੱਡੀਆਂ ਤਰੁੱਟੀਆਂ ਕੇਵਲ ਇਹ ਨਹੀਂ ਹੈ ਕਿ ਵੀ ਮੁੱਖ ਮੰਤਰੀ bhagwantmann ਕਹਿ ਰਹੇ ਆ, ਆਪਸੀ ਜਿੰਨੇ ਮਰਜ਼ੀ ਵਖਰੇਵੇਂ ਹੋਣ, ਪੰਜਾਬ ਦੀਆਂ ਸਮੁੱਚੀਆਂ ਵਿਰੋਧੀ ਧਿਰਾਂ, ਚਾਹੇ congress ਹੈ ਚਾਹੇ akalidal ਹੈ, ਉਹ ਵੀ ਇਹੀ ਕਹਿ ਰਿਹਾ ਕਿ ਕੇਂਦਰ ਨੂੰ ਮੁਆਵਜ਼ਾ ਜਾਂ ਰਾਹਤ ਦੇਣੀ ਚਾਹੀਦੀ ਹੈ।
ਹੂੰ
ਹੋਰ ਤਾਂ ਗੱਲ ਛੱਡੋ, ਤੁਸੀਂ ਜਿਹੜੀ ਕੇਂਦਰ 'ਚ ਸੱਤਾ 'ਚ ਬੈਠੀ ਧਿਰ ਆਮ ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ ਜਿਹੜੇ ਪੰਜਾਬ ਦੇ ਆਗੂ ਆ, ਪ੍ਰਧਾਨ ਆ suniljakhar, ਉਹਨਾਂ ਨੇ ਵੀ ਕੇਂਦਰ ਨੂੰ ਅਪੀਲ ਕੀਤੀ ਹੈ ਕਿ ਫੌਰੀ ਤੌਰ ਤੇ ਪੰਜਾਬ ਨੂੰ ਰਾਹਤ ਦੇਣ ਦੀ ਲੋੜ ਹੈ। ਅੱਜ ਮੈਂ ਕਿਸੇ ਸੀਨੀਅਰ ਜਰਨਲਿਸਟ ਦੀ ਇੱਕ ਟਿੱਪਣੀ ਪੜ੍ਹ ਰਿਹਾ ਸੀ, ਉਹ ਕਹਿੰਦੇ ਦੇਖੋ ਕਿ ਕੇਂਦਰ ਦਾ ਰਵੱਈਆ ਕੀ ਆ ਪੰਜਾਬ ਬਾਰੇ, ਅਜੇ ਤੱਕ ਕਹਿੰਦੇ ਦੋ ਲਫ਼ਜ਼ ਨਹੀਂ ਬੋਲੇ।
ਜੀ
ਅਖੀਰੀ ਹੋਇਆ ਕਿ ਕਹਿੰਦੇ ਅਸ਼ਵਨੀ ਸ਼ਰਮਾ ਜੀ ਨੂੰ ਆਪਣੇ ਤੌਰ ਤੇ ਕਹਿਣਾ ਪਿਆ ਕਿ ਭਾਜਪਾ ਦੇ ਪ੍ਰਧਾਨ ਹੈ ਜੇ ਪੀ ਨੱਡਾ ਨੇ ਕਹੀ ਹੈ ਇਹ ਗੱਲ ਕਿ ਅਸੀਂ ਤਾਂ ਜੀ ਇਸ ਵੇਲੇ ਸੰਕਟ ਦੀ ਘੜੀ 'ਚ ਪੂਰਾ ਜਿਹੜੇ ਪੰਜਾਬ ਦੇ ਨਾਲ ਖੜ੍ਹੇ ਹਾਂ, ਜੋ ਵੀ ਜ਼ਰੂਰਤ ਹੋਈ ਦਿਆਂਗੇ। ਉਹ ਜਾਣੀ ਸਿੱਧੇ ਤੌਰ ਤੇ ਜੇ ਪੀ ਨੱਡਾ ਨੇ ਨਹੀਂ ਕਿਹਾ, ਅਸ਼ਵਨੀ ਸ਼ਰਮਾ ਕਹਿ ਰਿਹਾ, ਉਹ ਉਸ ਮੌਕੇ ਤੇ ਕਹਿ ਰਿਹਾ ਕਿ ਜਦੋਂ ਉਹਨਾਂ ਦੇ ਘਰ 'ਚ ਕੋਈ ਇਸ ਤਰ੍ਹਾਂ ਦੀ ਸੋਗਮਈ ਗੱਲ ਹੋ ਗਈ ਸੀ, ਜੇ ਪੀ ਨੱਡਾ ਉਹਨਾਂ ਦਰਦ ਵੰਡਾਉਣ ਆਏ ਤੇ ਉਸ ਮੌਕੇ ਤੇ ਉਹਨਾਂ ਨੇ ਗੱਲ ਕੀਤੀ।
ਹੂੰ
ਸੋ ਰਵੱਈਆ, ਇਸ ਰਵੱਈਏ ਨੂੰ ਲੈ ਕੇ ਚਾਹੇ ਮੁੱਖ ਮੰਤਰੀ ਹੈ ਚਾਹੇ ਵਿਰੋਧੀ ਧਿਰਾਂ, ਇਸ ਕਦਰ ਸਵਾਲ ਚੁੱਕ ਰਹੀਆਂ, ਨਜ਼ਰਾਂ ਵਾਕਈ ਕੇਂਦਰ ਦੇ ਰਾਹਤ ਦੇ ਐਲਾਨ ਤੇ ਬਣੀਆਂ ਹੋਈਆਂ ਇਸ ਵੇਲੇ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿ ਜੋ ਕੇਂਦਰੀ ਖੇਤੀਬਾੜੀ ਮੰਤਰੀ ਹੈ, ਜਾਣਕਾਰੀ ਹੈ ਕਿ ਕੱਲ ਸ਼ਿਵਰਾਜ ਚੌਹਾਨ ਪੰਜਾਬ ਆ ਰਹੇ ਨੇ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣਗੇ। ਜਾਇਜ਼ਾ ਲੈਣ ਤੋਂ ਬਾਅਦ ਕੀ ਨਿਰਧਾਰਤ ਕਰਦੇ ਨੇ, ਕੀ ਨਹੀਂ ਕਰਦੇ, ਇਹ ਬਾਅਦ ਦੀ ਗੱਲ ਹੈ। ਪਰ ਕਿਤੇ ਨਾ ਕਿਤੇ ਜੇਕਰ ਸਵਾਲ ਇਹ ਵੀ ਹੈ ਕਿ ਕੇਂਦਰ ਨੂੰ ਇਹ ਲੱਗ ਰਿਹਾ ਕਿ ਪੰਜਾਬ ਦੇ ਵਿੱਚ ਜੋ ਮਰਜ਼ੀ ਹੋਵੇ ਸਾਨੂੰ ਇਸ ਚੀਜ਼ ਨਾਲ ਫਰਕ ਨਹੀਂ, ਤਾਂ ਇਹ ਵੀ ਗੱਲ ਬਹੁਤ ਸੁਭਾਵਿਕ ਹੈ ਕਿ ਜੇ ਦੋ ਫਸਲਾਂ ਪੰਜਾਬ ਦੇ ਵਿੱਚ ਨਹੀਂ ਹੁੰਦੀਆਂ, ਕਿਉਂਕਿ ਜਿਸ ਤਰ੍ਹਾਂ ਦੀ ਮਾਰ ਹੈ, ਜਿਸ ਤਰ੍ਹਾਂ ਦੇ ਹਾਲਾਤ ਨੇ, ਜਿੰਨਾ ਜਿੰਨਾ ਗਾਰ ਇਸ ਸਮੇਂ ਜੰਮਿਆ ਹੋਇਆ ਹੈ ਖੇਤਾਂ ਦੇ ਵਿੱਚ, ਤਾਂ ਆਉਣ ਵਾਲੇ ਸਮੇਂ 'ਚ ਮੁਸ਼ਕਲਾਂ ਨੇ। ਜੇਕਰ ਦੋ ਫਸਲਾਂ ਨਹੀਂ ਹੁੰਦੀਆਂ ਪੰਜਾਬ ਦੀਆਂ ਤਾਂ ਇਸ ਦਾ ਖਮਿਆਜ਼ਾ ਕੇਂਦਰ ਤੱਕ ਨੂੰ ਭੁਗਤਣਾ ਪੈਣਾ ਹੈ, ਕਿਉਂਕਿ ਖਪਤ ਵੱਧ ਜਾਣੀ ਹੈ ਤੇ ਪੂਰੀ ਨਹੀਂ ਹੋਣੀ ਕਣਕ ਤੇ ਝੋਨੇ ਦੀ ਫਸਲ।
ਜੀ ਆ ਜਦੋਂ ਆਪਾਂ ਦੋ ਫਸਲਾਂ ਦੀ ਦੇਖੋ ਗੱਲ ਕਰਦੇ, ਕਣਕ ਤੇ ਝੋਨੇ ਦੀ ਗੱਲ ਤਾਂ ਆਈ ਹੈ ਕਿ ਇਹੀ ਗੱਲ ਆਪਾਂ ਜਿਸਦਾ ਜ਼ਿਕਰ ਕੀਤਾ ਕਿ ਮੈਂ ਬਹੁਤ ਸਾਰੇ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦੇ ਮੂੰਹ ਤੋਂ ਇਹ ਗੱਲ ਸੁਣੀ ਹੈ ਕਿ ਕਹਿੰਦੇ ਅਸੀਂ ਉਹ ਲੋਕ ਹੈ ਜਿਹੜੇ ਦੇਸ਼ ਦਾ ਅਨਾਜ ਨਾਲ ਢਿੱਡ ਭਰਦੇ ਰਹੇ ਹਾਂ ਤੇ ਹੁਣ ਅਸੀਂ ਦਾਣੇ ਦਾਣੇ ਦੇ ਮੁਹਤਾਜ ਹਾਂ। ਕਹਿੰਦੇ ਸਾਡੇ ਡੰਗਰਾਂ ਦੀ ਹਾਲਤ ਦੇਖੋ, ਸਾਡੀ ਆਪਣੀ ਹਾਲਤ ਦੇਖੋ।
ਹੂੰ
ਹਾਲਾਂਕਿ ਪੰਜਾਬ ਦੇ ਵਿੱਚ ਇੱਕ ਵੱਖਰਾ ਨਜ਼ਰੀਆ ਵੀ ਹੈ ਕਿ ਬਹੁਤ ਸਾਰੀਆਂ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸੈਲੀਬ੍ਰਿਟੀਜ਼ ਚਾਹੇ ਫਿਲਮਾਂ ਨਾਲ ਜੁੜੇ ਹੋਏ ਹੈ, ਚਾਹੇ ਮਿਊਜ਼ਿਕ ਦੀ ਦੁਨੀਆ ਨਾਲ ਜੁੜੇ ਹੋਏ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ ਸੀ, ਚਾਹੇ ਪਾਰਲੀਮੈਂਟ ਮੈਂਬਰ ਹੈ, ਚਾਹੇ ਵਿਰੋਧੀ ਧਿਰ ਦੇ ਹੈ, ਚਾਹੇ ਹਾਕਮ ਧਿਰ ਦੇ ਹੈ, ਸਾਰਿਆਂ ਵੱਲੋਂ ਜਿੰਨਾ ਕੁ ਯੋਗਦਾਨ ਪਾਇਆ ਜਾ ਸਕਦਾ ਸੀ ਪਾਇਆ ਜਾ ਰਿਹਾ।
ਬਿਲਕੁਲ।
ਔਰ ਮੈਂ ਅਕਸਰ ਲੋਕਾਂ ਨੂੰ ਜਿਹੜਾ ਜਿਹੜੇ ਫਲੱਡ 'ਚ ਘਿਰੇ ਹੋਏ ਹੈ ਇਹ ਕਹਿੰਦੇ ਸੁਣਿਆ ਕਿ ਜੀ ਜਿਹੜੀ ਲੋਕਾਂ ਵੱਲੋਂ, ਸਮਾਜਿਕ ਸੰਸਥਾਵਾਂ ਵੱਲੋਂ ਸਾਨੂੰ ਲੰਗਰ ਤੇ ਦੂਜੀ ਜਿਹੜੀ ਮਦਦ ਆ ਰਹੀ ਹੈ, ਉਸ ਗੱਲ ਦੀ ਕੋਈ ਕਮੀ ਪੇਸ਼ੀ ਨਹੀਂ। ਕਮੀ ਪੇਸ਼ੀ ਇਸ ਗੱਲ ਦੀ ਹੈ ਕਿ ਕੇਂਦਰ ਕੋਈ ਵੱਡਾ ਫੈਸਲਾ ਲਵੇ ਤਾਂ ਕਿ ਅਸੀਂ ਇਸ ਸੰਕਟ ਦੇ ਚੋਂ ਬਾਹਰ ਆ ਸਕੀਏ। ਸੋ ਲੋੜ ਇਸ ਗੱਲ ਦੀ ਹੈ ਕੇਂਦਰ ਨੂੰ ਆਪਣੇ ਵਤੀਰੇ ਜਾਂ ਨਜ਼ਰੀਏ 'ਚ ਤਬਦੀਲੀ ਕਰਨ ਦੀ ਲੋੜ ਹੈ। ਜੇ ਹੁਣ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਆ ਰਹੇ ਹੈ, ਜਾਇਜ਼ਾ ਜ਼ਰੂਰ ਲੈਣ, ਠੀਕ ਹੈ, ਜਾਇਜ਼ਾ ਲੈਣਾ ਬਣਦਾ, ਕੇਂਦਰੀ ਮੰਤਰੀ ਆ ਕੇ ਦੇਖਣਗੇ। ਪਰ ਇਹ ਗੱਲ ਹੈ ਕਿ ਜਿੱਦਾਂ ਅੱਜ ਕਹਿੰਦੇ ਹੁਣ ਪੁਰਾਣੇ ਜ਼ਮਾਨੇ ਦਾ ਬਦਲ ਗਏ, ਹੁਣ ਤਾਂ ਮੀਡੀਆ 'ਚ ਜੇ ਹੁਣ ਇਸ ਵੇਲੇ ਫਲੱਡ ਗੇਟ ਭਾਖੜਾ ਡੈਮ ਦੇ ਖੁੱਲ੍ਹੇ ਹੈ ਤਾਂ ਆਪਣੀ ਗੱਲਬਾਤ ਖਤਮ ਕਰਨ ਤੋਂ ਪਹਿਲਾਂ ਦੁਨੀਆ ਭਰ ਦੇ ਲੋਕਾਂ ਨੂੰ ਪਤਾ ਲੱਗ ਚੁੱਕਾ ਹੋਵੇਗਾ ਕਿ ਭਾਖੜਾ ਡੈਮ ਦੇ ਫਲੱਡ ਗੇਟ ਖੁੱਲ੍ਹ ਚੁੱਕੇ ਹੈ। ਸੋ ਸਾਰਾ ਸਿਸਟਮ ਕਮਿਊਨੀਕੇਸ਼ਨ ਦਾ ਬਦਲ ਗਿਆ। ਠੀਕ ਹੈ, ਆ ਕੇ ਜਾਇਜ਼ਾ ਲੈਣਾ, ਪੁਰਾਣੀਆਂ ਗੱਲਾਂ ਹੋ ਗਈਆਂ ਕਿ ਜੀ ਖੇਤਾਂ 'ਚ ਜਾਵਾਂਗੇ, ਲੋਕਾਂ ਨਾਲ ਗੱਲਾਂ ਕਰਾਂਗੇ, ਮੀਟਿੰਗਾਂ ਕਰਾਂਗੇ। ਹੁਣ ਤਾਂ ਸਰਕਾਰਾਂ ਕੋਲੇ ਇੰਨੇ ਸਿਸਟਮ ਹੈ ਕਿ ਉੱਥੇ ਦਿੱਲੀ ਬੈਠਿਆਂ ਨੂੰ ਸਾਰੀ ਜਾਣਕਾਰੀ ਮਿਲ ਜਾਂਦੀ ਹੈ। ਲੋਕ ਇਹ ਚਾਹੁੰਦੇ ਆ ਕਿ ਜਾਇਜ਼ਾ ਲੈਣਾ ਚਲੋ ਲਓ, ਫੌਰੀ ਤੌਰ ਤੇ ਕੋਈ ਰਾਹਤ ਦਾ ਫੈਸਲਾ ਹੋਣਾ ਚਾਹੀਦਾ ਹੈ। ਜਿਸ ਤਰੀਕੇ ਨਾਲ ਪੰਜਾਬ ਵੱਡੇ ਸੰਕਟ ਜੂਝ ਰਿਹਾ, ਜਿਸ ਤਰ੍ਹਾਂ ਦੀ ਬਿਪਤਾ ਬਣੀ ਵੀ ਹੈ, ਆ ਕੇ ਜਾਇਜ਼ਾ ਲੈਣਾ, ਫਿਰ ਆ ਕੇ ਮੀਟਿੰਗ ਕਰਨੀ, ਮੀਡੀਆ ਨੂੰ ਸੰਬੋਧਨ ਕਰਨਾ ਔਰ ਕਹਿਣਾ ਕਿ ਡਟ ਕੇ ਪੰਜਾਬ ਨਾਲ ਖੜੇ ਹਾਂ। ਲੋਕ ਅਮਲੀ ਤੌਰ ਤੇ ਨਿਬੇੜਾ ਚਾਹੁੰਦੇ ਆ, ਸਿਰਫ ਬਿਆਨਬਾਜ਼ੀ 'ਚ ਹੁਣ ਲੋਕਾਂ ਦਾ ਭਰੋਸਾ ਨਹੀਂ ਰਿਹਾ। ਸੋ ਜਮ ਜਮ ਜੀ ਸਦਕੇ ਹੁਣ ਕੇਂਦਰੀ ਖੇਤੀਬਾੜੀ ਮੰਤਰੀ ਆ ਕੇ ਮੌਕੇ ਦਾ ਜਾਇਜ਼ਾ ਲੈਣਗੇ, ਪਰ ਸਵਾਲ ਇਸ ਗੱਲ ਦਾ ਹੈ ਕਿ ਰਾਹਤ ਦਾ ਐਲਾਨ ਕਿੰਨੀ ਦੇਰ 'ਚ ਹੋ ਸਕਦਾ ਹੈ।
ਜੀ
ਔਰ ਇਹ ਗੱਲ ਕੋਈ ਇੱਕ ਧਿਰ ਨਹੀਂ ਕਹਿ ਰਹੀ, ਮੀਡੀਆ ਕਹਿ ਰਿਹਾ, ਪੋਲੀਟੀਕਲ ਪਾਰਟੀ ਕਹਿ ਰਿਹਾ, ਸਟੇਟ ਦਾ ਮੁੱਖ ਮੰਤਰੀ ਕਹਿ ਰਿਹਾ।
ਹੂੰ
ਜਦੋਂ ਪੰਜਾਬ ਬਰਬਾਦ ਹੋ ਰਿਹਾ, ਤਬਾਹ ਹੋ ਰਿਹਾ, ਤਾਂ ਉਹਨਾਂ ਨੂੰ ਲੱਗਦਾ ਕਿ ਇੱਕ ਇੱਕ ਪਲ, ਇੱਕ ਇੱਕ ਮਿੰਟ ਵੀ ਉਹਨਾਂ ਲਈ ਕੀਮਤੀ ਹੈ ਜਿਹੜਾ ਇਸ ਵੇਲੇ ਹੱਥੋਂ ਨਿਕਲਦਾ ਜਾ ਰਿਹਾ। ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ aamadmiparty ਦੇ ਐਮਪੀ, ਐਮਐਲਏ, ਕੈਬਨਿਟ ਮੰਤਰੀ ਸਾਰੇ ਇਸ ਸਮੇਂ ਸੜਕਾਂ ਤੇ ਉਤਰੇ ਹੋਏ ਨੇ, ਪੂਰੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਕਈ ਥਾਵਾਂ ਤੋਂ ਵਿਰੋਧ ਵੀ ਹੋ ਰਿਹਾ ਉਹਨਾਂ ਦਾ, ਪਰ ਬਾਵਜੂਦ ਇਸ ਦੇ ਲੱਗੇ ਹੋਏ ਨੇ। ਦੂਜੇ ਪਾਸੇ ਗੱਲ ਕਰੀਏ ਤਾਂ ਅਰਵਿੰਦ kejriwal ਜਿਹੜੇ ਕਿ ਪਿਛਲੇ ਕੁਝ ਦਿਨਾਂ ਤੋਂ ਨਹੀਂ ਦਿਖੇ, ਤਾਂ ਬੜੇ ਸਵਾਲ ਉੱਠੇ ਕਿ kejriwal ਸਾਹਿਬ ਨੂੰ ਹੁਣ ਆਉਣਾ ਚਾਹੀਦਾ ਸੀ, ਪੰਜਾਬ ਦੇ ਵਿੱਚ ਲੋੜ ਹੋਣਾ। ਸੋ ਕੱਲ kejriwal ਸਾਹਿਬ ਵੀ ਆ ਰਹੇ ਨੇ, ਕੀ ਲੱਗਦਾ ਤੁਹਾਨੂੰ? ਕਿਉਂਕਿ ਜਿੰਨੀ ਕੁ ਕੋਸ਼ਿਸ਼ ਪੰਜਾਬ ਸਰਕਾਰ ਕਰ ਸਕਦੀ ਹੈ ਉਨੀ ਕੁ ਕੋਸ਼ਿਸ਼ ਕਰਨੀ ਬਣਦੀ ਵੀ ਹੈ, ਇਸ 'ਚ ਕੋਈ ਸ਼ੱਕ ਨਹੀਂ ਹੈ, ਪਰ kejriwal ਉਹਨਾਂ ਦੇ ਆਉਣ ਦੇ ਨਾਲ ਕਿੰਨਾ ਕੁ ਇਫੈਕਟ ਪਏਗਾ?
ਬਿਲਕੁਲ। ਗੱਲ ਦੇਖੋ, aamadmiparty ਦੇ ਸੁਪਰੀਮੋ ਅਰਵਿੰਦ kejriwal, ਇੱਕ ਤਾਂ ਮੋਰਲ ਤੌਰ ਤੇ ਬੂਸਟ ਕਰਨ ਦੀ, ਨੈਤਿਕ ਤੌਰ ਤੇ ਥਾਪੜਾ ਦੇਣ ਦੀ ਗੱਲ ਵੀ ਹੁੰਦੀ ਹੈ। ਜਦੋਂ ਪਾਰਟੀ ਦਾ ਵੱਡਾ ਸਭ ਤੋਂ ਸੁਪਰੀਮ ਆਗੂ ਉਹਨਾਂ 'ਚ ਆ ਕੇ ਖੜੇਗਾ, ਦੁੱਖ ਮਨਾਏਗਾ, ਜਿੱਦਾਂ ਪਰਿਵਾਰ ਦਾ ਮੁਖੀ ਆਉਂਦਾ ਹੈ, ਜਿਹੜਾ ਕੋਈ ਭਾਣਾ ਵਾਪਰ ਗਿਆ ਉਹ ਤਾਂ ਵਾਪਸ ਨਹੀਂ ਆਉਂਦਾ, ਪਰ ਜਦੋਂ ਵਿੱਚ ਆ ਕੇ ਕੋਈ ਵੱਡਾ ਨੇਤਾ, ਕੱਦਾਵਰ ਆਦਮੀ, ਇੱਕ ਪਰਿਵਾਰ ਦਾ ਮੁਖੀ ਵੀ ਚਾਹੇ ਹੋਵੇ, ਉਹ ਆ ਕੇ ਖੜਦਾ ਤਾਂ ਪਰਿਵਾਰ ਨੂੰ ਹੌਸਲਾ ਮਿਲਦਾ ਹੈ ਕਿ ਪਰਿਵਾਰ ਦਾ ਮੁਖੀ ਸਾਡੇ ਨਾਲ ਖੜਾ ਹੈ।
ਜੀ ਹੂੰ
ਸੋ ਅਰਵਿੰਦ kejriwal ਦਾ ਆਉਣਾ, ਉਹਨਾਂ ਦੀ ਸਰਕਾਰ ਹੈ ਪੰਜਾਬ 'ਚ, ਔਰ ਸਰਕਾਰ ਬਣਾਉਣ 'ਚ ਆਪਾਂ ਸਾਰੇ ਜਾਣਦੇ ਹਾਂ ਅਰਵਿੰਦ kejriwal ਨੇ ਜਾਨ ਲਾ ਕੇ ਪੂਰਾ ਜਿਹੜੇ ਮਿਹਨਤ ਕਰਕੇ ਸਰਕਾਰ ਕਾਇਮ ਕਰੀ ਹੈ। ਸੋ ਉਹਨਾਂ ਦਾ ਇਸ ਘੜੀ ਦੇ ਦੁੱਖ ਦੀ ਘੜੀ ਦੇ 'ਚ ਆਉਣਾ, ਪੰਜਾਬੀ ਵੀ ਉਹਨਾਂ ਤੋਂ ਉਮੀਦ ਕਰਦੇ, ਤਵੱਕੋ ਕਰਦੇ ਸੀ, ਪਰ ਉਹਨਾਂ ਨੇ ਆਉਣਾ ਹੀ ਆਉਣਾ ਸੀ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਸੋ ਭਲਕੇ aamadmiparty ਦੇ ਸੁਪਰੀਮੋ ਅਰਵਿੰਦ kejriwal ਆ ਰਹੇ ਆ, ਮੁੱਖ ਮੰਤਰੀ bhagwantmann ਉਹਨਾਂ ਦੇ ਨਾਲ ਹੋਣਗੇ ਔਰ ਜਿੱਥੇ ਜਾਇਜ਼ਾ ਲੈਣਗੇ ਉੱਥੇ ਪੰਜਾਬੀਆਂ ਨੂੰ ਸੰਕਟ ਚੋਂ ਬਾਹਰ ਆਉਣ ਦਾ ਜਿਹੜਾ ਥਾਪੜਾ ਵੀ ਦੇਣਗੇ।
ਜੀ
ਇਹ ਗੱਲ ਮੈਂ ਪਹਿਲਾਂ ਜ਼ਰੂਰ ਇਹ ਕਹਿਣੀ ਚਾਹਾਂਗਾ ਕਿ ਅਰਵਿੰਦ kejriwal ਨੇ ਇੱਥੇ ਆਉਣ ਤੋਂ ਪਹਿਲਾਂ ਹੀ ਮੀਡੀਆ ਨੂੰ ਗੱਲ ਸੰਬੋਧਨ ਕਰਦਿਆਂ ਇੱਕ ਦਿਨ ਪਹਿਲਾਂ ਕਹੀ ਹੈ ਕਿ ਮੈਂ ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਪੰਜਾਬ ਇਸ ਵੇਲੇ ਵੱਡੇ ਸੰਕਟ ਨਾਲ ਜੂਝ ਰਿਹਾ, ਦਿਲ ਖੋਲ੍ਹ ਕੇ ਪੰਜਾਬ ਦੀ ਮਦਦ ਕੀਤੀ ਜਾਵੇ। ਜਾਣੀ ਉਹ ਨੇਤਾ ਪਹਿਲਾਂ ਅਪੀਲ ਕਰਕੇ ਫੇਰ ਜਿਹੜਾ ਪੰਜਾਬ ਦੇ ਵਿੱਚ ਪੈਰ ਰੱਖ ਰਿਹਾ। ਇਸੇ ਤਰੀਕੇ ਨਾਲ ਜਿਹੜਾ ਕੌਮੀ ਪੱਧਰ ਦੇ ਵਿਰੋਧੀ ਧਿਰ ਦੇ ਆਗੂ ਦੀ ਵੀ ਆਪਾਂ ਗੱਲ ਕਰ ਹੀ ਲਈਏ, ਜਿਹੜਾ congress ਪਾਰਟੀ ਦੇ rahulgandhi ਹੈ, ਉਹਨਾਂ ਨੇ ਵੀ ਜਿਹੜਾ ਹੈਗਾ ਚਿੰਤਾ ਦਾ ਪ੍ਰਗਟਾਵਾ ਕੀਤਾ ਹੈ ਔਰ ਕੇਂਦਰ ਨੂੰ ਇਹ ਗੱਲ ਕਹੀ ਹੈ ਕਿ ਪੰਜਾਬ ਨੂੰ ਇਸ ਵੇਲੇ ਲੋੜ ਆ ਮਦਦ ਦੀ, ਫੌਰੀ ਤੌਰ ਤੇ ਮਦਦ ਦਿੱਤੀ ਜਾਏ।
ਜੀ ਬਿਲਕੁਲ।
ਜੇ ਆਪਾਂ ਗੱਲ ਕਰੀਏ ਮੁੱਖ ਮੰਤਰੀ bhagwantmann ਦੀ, ਉਹਨਾਂ ਦੀ ਸਰਕਾਰ ਦੀ, ਅਰਵਿੰਦ kejriwal ਆ ਰਿਹਾ, ਆਪਾਂ ਦੇਖਦੇ ਹਾਂ ਕਿ ਜੋ ਵੀ ਉਹਨਾਂ 'ਚ ਜਿੰਨੀ ਤਾਕਤ ਨਾਲ ਲੜ ਸਕਦੇ ਸੀ, ਉਹ ਰਾਹਤ ਦੇਣ ਦੇ ਲਈ, ਫਲੱਡ ਦੇ ਕੰਟਰੋਲ ਕਰਨ ਦੇ ਲਈ ਔਰ ਜਿਹੜੇ ਬਿਪਤਾ ਨੂੰ ਰੋਕਣ ਦੇ ਲਈ ਮਾਨ ਸਰਕਾਰ ਪੂਰੀ ਤਨਦੇਹੀ ਦੇ ਨਾਲ ਆਪਣੇ ਆਪ ਨੂੰ ਪੂਰੀ ਤਰ੍ਹਾਂ ਝੋਕਿਆ।
ਜੀ
ਮੈਂ ਦੇਖ ਰਿਹਾ ਸੀਗਾ, ਚਲੋ ਕਿਸੇ ਮੰਤਰੀ ਸਾਹਿਬਾਨ ਦਾ ਆਪਾਂ ਨਾਂ ਤਾਂ ਕੀ ਲੈਣਾ, ਅਨੰਦਪੁਰ ਸਾਹਿਬ ਦੇ ਖੇਤਰ ਦੇ ਮੰਤਰੀ ਨੇ, ਉਹਨਾਂ ਦੀ ਪੂਰੀ ਕਮੀਜ਼ ਪਜਾਮਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਆਪਣਾ ਗਾਰੇ ਨਾਲ, ਗੰਦੇ ਪਾਣੀ ਨਾਲ ਲੱਥਪੱਥ ਹੋਏ ਵੇ ਸੀ।
ਹੂੰ
ਜਾਣੀ ਇਸ ਤਰੀਕੇ ਨਾਲ ਆਮ ਲੋਕਾਂ 'ਚ ਜਾ ਕੇ ਉਹ ਜੂਝ ਰਹੇ ਆ, ਨਾਲ ਖੜੇ ਉਹਨਾਂ ਦੇ ਜਾ ਕੇ। ਇਕੱਲੇ ਇੱਕ ਮੰਤਰੀ ਦੀ ਗੱਲ ਨਹੀਂ, ਬਹੁਤ ਸਾਰੇ ਮੰਤਰੀ ਹੈ ਜਿਹੜੇ ਆਪਣੋ ਆਪਣੇ ਇਲਾਕਿਆਂ 'ਚ ਹੜ੍ਹ ਵਾਲੇ ਖੇਤਰਾਂ 'ਚ ਖੜੇ ਹੈ, ਅਧਿਕਾਰੀਆਂ ਨਾਲ ਗੱਲਬਾਤ ਕਰ ਰਹੇ, ਕੋਸ਼ਿਸ਼ ਕਰ ਰਹੇ।
ਜੀ ਜੀ ਜੀ
ਇਹ ਗੱਲ ਸਹੀ ਹੈ ਕਿ ਵੀ ਲੋਕਾਂ ਦੀ ਤਵੱਕੋਂ ਵੱਧ ਹੁੰਦੀ ਹੈ, ਪਰ ਦੂਜੇ ਪਾਸੇ ਐਡੀ ਵੱਡੀ ਕੁਦਰਤੀ ਆਫਤ ਹੈ ਜਿਹੜੀ, ਉਹਦਾ ਟਾਕਰਾ ਇਸ ਤਰ੍ਹਾਂ ਨਹੀਂ ਕੀਤਾ ਜਾ ਸਕਦਾ। ਪਰ ਜਿੰਨੀ ਕੁ ਜਾਂ ਜਿੰਨੀ ਕੁ ਤਾਕਤ ਆ ਪੰਜਾਬ ਸਰਕਾਰ 'ਚ, ਮੈਨੂੰ ਲੱਗਦਾ ਕਿ ਪੂਰੀ ਤਾਕਤ ਦੇ ਨਾਲ ਮੁੱਖ ਮੰਤਰੀ bhagwantmann ਤੇ ਉਹਨਾਂ ਦੀ ਸਰਕਾਰ ਲੱਗੀ ਹੋਈ ਹੈ ਰਾਹਤ ਦੇਣ ਦੇ ਵਿੱਚ, ਜਿੱਥੇ ਕਿਤੇ ਬਿਪਤਾ ਉਹਨਾਂ ਬਿਪਤਾ ਨੂੰ ਠੀਕ ਕਰਨ ਦੇ ਵਿੱਚ।
ਜੀ ਜੀ
ਔਰ ਇੱਕ ਗੱਲ ਇਹ ਵੀ ਹੈ ਕਿ ਇਹਦੇ ਨਤੀਜੇ ਵੀ ਕਈ ਜਗ੍ਹਾ ਤੇ ਸਾਹਮਣੇ ਆ ਰਹੇ ਆ। ਮੈਂ ਸੁਣ ਰਿਹਾ ਸੀ ਕਈ ਜਗ੍ਹਾ ਤੇ ਲੋਕ ਇਹ ਵੀ ਕਹਿੰਦੇ ਆ ਕਿ ਜੀ ਮੀਡੀਆ ਵਾਲੇ ਆਪਣੇ ਮਿੱਤਰ ਜਾ ਕੇ ਜਦੋਂ ਸਵਾਲ ਪੁੱਛਦੇ ਆ ਕਿ ਜੀ ਪ੍ਰਸ਼ਾਸਨ ਆਇਆ ਤੁਹਾਡੇ ਕੋਲ, ਉਹ ਕਹਿੰਦੇ ਜੀ ਪ੍ਰਸ਼ਾਸਨ ਦੀ ਸਾਨੂੰ ਕੋਈ ਸ਼ਿਕਾਇਤ ਨਹੀਂ, ਪ੍ਰਸ਼ਾਸਨ ਵਾਲੇ ਹਰ ਰੋਜ਼ ਆਉਂਦੇ ਆ, ਆ ਕੇ ਸਾਡੀ ਗੱਲਬਾਤ ਸੁਣਦੇ ਆ ਔਰ ਪ੍ਰੋਬਲਮਾਂ ਵੀ ਦੂਰ ਕਰਦੇ ਆ, ਔਰ ਕਈ ਜਗ੍ਹਾ ਤੇ ਰਾਤ ਦੇਰ ਤੱਕ ਵੀ ਰੁਕੇ ਰਹਿੰਦੇ ਆ। ਸੋ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੈਦਾਨ 'ਚ ਹੈ।
ਜੀ ਜੀ
ਜੇ ਸੂਬੇ ਦੇ ਗਵਰਨਰ ਵੀ ਮੈਦਾਨ 'ਚ ਹੋਣਗੇ, ਪ੍ਰਸ਼ਾਸਨ ਤਾਂ ਮੈਦਾਨ 'ਚ ਹੋਏਗਾ ਹੀ ਹੋਏਗਾ। ਹਾਲਾਂਕਿ ਗਵਰਨਰ ਸਾਹਿਬ ਨੇ ਜਾਇਜ਼ਾ ਲੈਣਾ ਹੁੰਦਾ ਜਾ ਕੇ, ਉਮਰ ਦਾ ਤਕਾਜ਼ਾ ਹੈ, ਇਹ ਤਾਂ ਹੈ ਨਹੀਂ ਕਿ ਮੁੱਖ ਮੰਤਰੀ bhagwantmann ਦੀ ਤਰ੍ਹਾਂ ਉਹ ਬੋਰਡ 'ਚ ਬੈਠ ਕੇ ਜਾਇਜ਼ਾ ਲੈਣ ਚਲੇ ਜਾਣਗੇ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਅਧਿਕਾਰੀਆਂ ਨਾਲ ਮੀਟਿੰਗਾਂ ਕਰਦੇ ਆ। ਇੱਕ ਸੁਨੇਹਾ ਇਹ ਚੰਗਾ ਜਾਂਦਾ ਕਿ ਦੇਖੋ ਗਵਰਨਰ ਪੰਜਾਬ ਦੇ ਹੈ, ਉਹ ਵੀ ਜਿਹੜਾ ਫਲੱਡ ਦੇ ਵਿੱਚ ਲੋਕਾਂ ਦੀ ਸਾਰ ਲੈਣ ਪਹੁੰਚੇ।
ਜੀ ਜੀ
ਬਿਪਤਾ ਦੇ ਸਮੇਂ ਇਕੱਲੀ ਸਮੱਗਰੀ ਦੀ ਲੋੜ ਨਹੀਂ ਹੁੰਦੀ, ਲੋਕਾਂ ਦਾ ਨੈਤਿਕ ਬਲ ਜਿਹੜਾ ਉੱਚਾ ਕਰਨਾ ਹੈ ਉਹ ਵੀ ਬਹੁਤ ਜ਼ਰੂਰੀ ਹੁੰਦਾ ਹੈ।
ਜੀ ਜੀ
ਸੋ ਪੂਰੀ ਸਰਕਾਰ ਲੱਗੀ ਵੀ ਹੈ ਇਸ ਕੰਮ ਦੇ ਵਿੱਚ।
ਜੀ ਸਿੱਧੂ ਸਾਹਿਬ, ਸਮਾਂ ਹੋ ਗਿਆ, ਥੋੜੇ ਸ਼ਬਦਾਂ ਦੇ ਵਿੱਚ ਗੱਲ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੀ ਕਰਾਂਗੇ, ਕਿਉਂਕਿ ਜਿਹੜਾ ਨਵਾਂ akalidal ਬਣਿਆ ਹੈ ਉਸਨੇ ਐਲਾਨ ਕੀਤਾ ਕਿ ਕੱਲ ਉਹਨਾਂ ਦੀ ਵਰਕਿੰਗ ਕਮੇਟੀ ਬਣਨ ਜਾ ਰਹੀ ਹੈ ਨਵੀਂ, ਯਾਨੀ ਕਿ ਢਾਂਚਾ ਸਾਰਾ ਬਣਾਇਆ ਜਾ ਰਿਹਾ ਪਾਰਟੀ ਦਾ।
ਜੀ
ਕਿਵੇਂ ਦੇਖਦੇ ਹੋ ਇਸ ਨੂੰ?
ਬਿਲਕੁਲ, ਨਵੇਂ akalidal ਦੇ ਪ੍ਰਧਾਨ ਨੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਜਿਹੜਾ ਐਲਾਨ ਕੀਤਾ, ਉਹਨਾਂ ਨੇ ਮੀਡੀਆ 'ਚ ਕਈ ਜਗ੍ਹਾ ਤੇ ਜਿਹੜਾ ਸਪਸ਼ਟ ਜਿਹੜਾ ਜ਼ਿਕਰ ਕੀਤਾ ਹੋਇਆ ਕਿ ਇਸ ਮਹੀਨੇ ਦੀ ਗੱਲ ਕੀਤੀ ਉਹਨਾਂ ਨੇ ਕਿ ਸਤੰਬਰ ਮਹੀਨੇ 'ਚ ਅਸੀਂ ਨਵੀਂ ਵਰਕਿੰਗ ਕਮੇਟੀ ਦਾ ਐਲਾਨ ਕਰਾਂਗੇ। ਸੋ ਨਵੀਂ ਵਰਕਿੰਗ ਕਮੇਟੀ ਬਣਦਿਆਂ ਹੀ ਸਿੱਧੇ ਤੌਰ ਤੇ ਦੂਜਾ akalidal ਜਿਹਦੀ ਅਗਵਾਈ ਸੁਖਬੀਰ ਸਿੰਘ ਬਾਦਲ ਕਰ ਰਿਹਾ ਹੈ, ਉਹਨਾਂ ਨੂੰ ਵੱਡੀ ਚੁਣੌਤੀ ਦਾ ਸਾਹਮਣਾ ਕਰਨਾ ਪਏਗਾ, ਕਿਉਂਕਿ ਦੋਨੇ ਬਰਾਬਰ ਬਰਾਬਰ ਜਥੇਬੰਦੀਆਂ ਆ ਕੇ ਖੜੀਆਂ ਹੋ ਗਈਆਂ।
ਜੀ ਜੀ ਜੀ
ਦੇਖਿਆ ਜਾਏਗਾ ਅਗਲੇ ਦਿਨਾਂ 'ਚ ਪੰਜਾਬੀ ਕਿਸ ਤੇ ਮੋਹਰ ਲਾਉਂਦੇ ਆ, ਕਿਸ ਨੂੰ ਪ੍ਰਵਾਨ ਕਰਦੇ ਆ।
ਜੀ ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਜੀ ਮਿਹਰਬਾਨੀ।
ਜੀ। ਸੋ ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਪੰਜਾਬ ਇਸ ਸਮੇਂ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ ਤੇ ਹੁਣ ਬਿਮਾਰੀਆਂ ਦਾ ਵੀ ਵਾਧਾ ਹੋ ਰਿਹਾ ਹੈ ਇਸ ਸਮੇਂ। ਸੋ ਉਮੀਦ ਕਰਦੇ ਹਾਂ ਪੰਜਾਬ ਦੇ ਹਾਲਾਤ ਜਲਦ ਸੁਧਰਨਗੇ ਤੇ ਕੱਲ੍ਹ ਤੁਹਾਡੇ ਨਾਲ ਫਿਰ ਮਿਲਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।